ਆਪ ਸਰਕਾਰ ਦੇ ਮੁਹੰਮ ਦੇ ਤਹਿਤ ਜੁੱਧ ਨਸ਼ਾ ਵਿਰੁੱਧ ਦੀ ਲੜੀ ਚ ਜ਼ਿਲ੍ਹਾ ਚੰਗਾ ਅਧਿਅਤਿਤਿ ਦੇ ਮਾਨਯੋਗ ਐਸਐਸਪੀ ਸਰਦਾਰ ਰਵਿੰਦਰ ਸਿੰਘ ਵਰਕੀ ਜੀ ਵੱਲੋਂ ਸਖਤ ਗਾਈਡਲਾਈਨ ਜਾਰੀ ਕੀਤੀਆਂ ਜਿਨ੍ਹਾਂ ਤਹਿਤ ਸਬਡਿਵੀਜ਼ਨ ਸ਼ਾਹਕੋਟ ਦੇ ਮਾਡਲ ਥਾਣਾ ਸ਼ਾਹਕੋਟ ਇੰਸਪੈਕਟਰ ਮੁਖਸਰ ਬਲਵਿੰਦਰ ਸਿੰਘ ਭੁੱਲਰ ਜੀ ਦੀ ਟੀਮ ਵੱਲੋਂ ਇੱਕ ਵਿਦੇਸ਼ੀ ਨਾਗਰਿਕ ਜੋ ਪੈਨਪੂਨਿਆ ਦਾ ਗੁਰਵਿੰਦਰ ਸਿੰਘ ਉਰਫ ਜਿੰਦਾ ਪੁੱਤਰ ਲੇਡ ਬੰਤਾ ਸਿੰਘ ਵਾਸੀ ਪਿੰਡ ਪੂਨੀਆ थाना ਸ਼ਾਹਕੋਟ ਨੂੰ 20 ਗ੍ਰਾਮ ਹੈਰੋਇਨ 50 ਨਸ਼ੀਲੀਆਂ ਗੋਲੀਆਂ ਦੋ ਸਿਲਵਰ ਪੇਪਰ ਹੈਰੋਇਨ ਨਾਲ ਲਿਪੜੇ ਹੋਏ ਇੱਕ ਲਾਈਟਰ ਇੱਕ ਪਾਈਪ ਇੱਕ ਡਿਜੀਟਲ ਕੰਡਾ 1,19,000 ਡਰਗ ਬਣੀ ਸਮੇਤ ਇੱਕ ਗੱਡੀ ਸਫਾਰੀ ਰੰਗਚਟਾ ਨਾਲ ਗ੍ਰਿਫਤਾਰ ਕੀਤਾ ਇਹ ਦੋਸ਼ੀ ਲਗਾਤਾਰ ਆਪਣੇ ਇਸ ਤੰਦੇਚ ਨਸ਼ੀਲੇ ਪਦਾਰਥਾਂ ਦੇ ਵਿੱਚੋਂ ਵਲੋ ਸੀਗਾ ਇਹ ਕੈਨੇਡਾ ਤੋਂ অন্ਟਾਰੀਓ ਤੋਂ ਆਇਆ ਹੋਇਆ ਔਰ ਉੱਥੇ ਵੀ অন্ਟਾਰੀਓ ਚ ਇਹਦੇ ਖਿਲਾਫ ਦੋ ਇਹਦੇ ਦੱਸਣ ਅਨੁਸਾਰ ਦੋ ਮੁਕਾਦਮੇ ਦਰਜਾ ਇੱਕ ਤਾਂ ਨੁਕਤਾਰਾ ਹੋ ਗਿਆ ਇੱਕ ਅਜੇ ਵੀ ਅੰਡਰ ਟ੍ਰਾਇਲ ਹੈਗਾ ਇੱਥੇ ਆ ਕੇ ਵੀ ਇਹੀ ਤੰਦਾ ਕਰਦਾ ਸੀਗਾ ਇਹਨੂੰ ਪੁਲਿਸ ਨੇ ਰੰਗੇ ਹੱਥੀ ਜਿਹੜਾ ਇਹ ਸਾਜੋ ਸਮਾਨ ਜਿਹੜਾ ਨਸ਼ੀਲੇ ਗ੍ਰਿਫਤਾਰ ਕੀਤਾ ਇਹਨੂੰ ਮਾਨ ਜੋ ਅਦਾਲਤ ਦੇ ਵਿੱਚੋਂ ਦੋ ਦਿਨ ਦਾ ਪੁਲਸ ਰਵਾਡ ਹਾਸਲ ਕਰਕੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ ਦੇਖਿਆ ਜਾ ਰਿਹਾ ਹੈ ਕਿ ਇਹ ਜਿਹੜਾ ਸਮਾਨ ਹੈ ਜਿਹੜਾ ਇਹਨੇ 20 ਗ੍ਰਾਮ ਹੈਰੋਇਨ ਜਾਂ ਗੋਲੀਆਂ ਇਹ ਕਿੱਥੋਂ ਲਈਆਂ ਕਿਹੜੇ ਗੜੇ ਤੇ ਸਾਥੀ ਸੀਗੇ ਕੀ ਇਸ ਧੰਦੇ ਚ ਕਿਹੜੀਆਂ ਕਿਹੜੀਆਂ ਪ੍ਰੋਪਰਟੀ ਬਣਾਈਆਂ ਤੇ ਹੋਰ ਪੈਸਾ ਜਿਹੜਾ ਇਹਨੇ ਕਿਹੜੇ ਕਿਹੜੇ ਬੈਂਕ ਚ ਰੱਖਿਆ ਇਹ ਸਾਰਾ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਮਾਨ ਜੋ ਡੀਜੀ ਸਾਹਿਬ ਦੀ ਗਾਈਡਲਾਈਨ ਤੇ ਨਸ਼ਿਆਂ ਦੇ ਖਿਲਾਫ ਸਬਤ ਉਪਰਾਲੇ ਕੀਤੇ ਜਾ ਰਹੇ ਹਨ ਦੋਸ਼ੀ ਸਮਗਲਣੇ ਕਰਨ ਵਾਲੇ ਜਿਹੜੇ ਪੈਡਲਰ ਤੇ ਸਪਲਾਇਰ ਹਨ ਇਹਨਾਂ ਨੂੰ ਜੇਲ੍ਹ ਭੇਜਿਆ ਜਾ ਰਿਹਾ ਨਾਲ ਨਾਲ ਜਿਹੜੇ ਇਸ ਬਿਮਾਰੀ ਚ ਲਿਫਤ ਹੋ ਚੁੱਕੇ ਹਨ ਉਹਨਾਂ ਨੂੰ ਐਡਮਿਟ ਵੀ ਕਰਾਇਆ ਜਾ ਰਿਹਾ ਉਹਨਾਂ ਦਾ ਚੰਗੀ ਸਿਹਤ ਲਈ ਔਰ ਕੁਝ ਨੂੰ ਅਸੀਂ ਆਊਟ ਸੈਂਟਰ ਚ ਟ੍ਰੀਟਮੈਂਟ ਕਰਾ ਰਹੇ ਹਾਂ ਇਸੇ ਤਰ੍ਹਾਂ ਪਬਲਿਕ ਨੂੰ ਅਵੇਅਰ ਕਰਨ ਲਈ ਵ ਸਪੋਰਟਸ ਨਾਲ ਰਿਲੇਟਡ ਜਾਂ ਅਦਰ ਕਾਉਂਸਲਿੰਗ ਲਈ ਵੀ ਉਪਰਾਲੇ ਕਰ ਰਹੇ ਹਨ ਪੁਲਿਸ ਵੱਲੋਂ ਨਸ਼ੇ ਦੇ ਖਿਲਾਫ ਸਖਤ ਉਪਰਾਲੇ ਕੀਤੇ ਜਾ ਰਹੇ ਹੋ ਲਗਾਤਾਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਹੱਤਰਾ ਦਾ ਉਪਰਾਲਾ ਕੀਤਾ ਜਾ ਰਿਹਾ ਹੈ ਥੈਂਕ ਯੂ